ਵਾਹਿਗੁਰੂ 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 ਵਾਹਿਗੁਰੂ। ਅੱਸੂ ਸੁਖੀ ਵਸੰਦੀਆਂ, ਅੱਸੂ ਸੁਖੀ ਵਸੰਦੀਆਂ। ਸਾਰੇ ਬੋਲੋ। ਅੱਸੂ ਸੁਖੀ ਵਸੰਦੀਆਂ, ਅੱਸੂ ਸੁਖੀ ਵਸੰਦੀਆਂ। ਜਿਨਾ ਮਇਆ ਹਰ ਰਾਏ, ਜਿਨਾ ਮਇਆ ਹਰ ਰਾਏ। ਅੱਸੂ ਸੁਖੀ ਵਸੰਦੀਆਂ, ਅੱਸੂ ਸੁਖੀ ਵਸੰਦੀਆਂ। ਗਰੀਬ ਨਵਾਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਸਜ ਕਰਕੇ ਬੈਠੇ ਸਮੂਹ ਸਤਸੰਗੀ ਜਨੋ, ਬਹੁਤ ਵਡਭਾਗੇ ਹਾਂ ਜੋ ਸਤਿਗੁਰਾਂ ਦੀ ਮਹਾਨ ਬਖਸ਼ਿਸ਼, ਮਹਾਨ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਪਾਵਨ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹਾਂ, ਜਿੱਥੇ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਆਰੰਭ ਹੋਇਆ ਹੈ। ਸੋ ਉੱਥੇ ਰੁੱਤ ਵੀ ਨਵੀਂ ਬਦਲੀ ਹੈ। ਬਾਰਾਂ ਮਹੀਨੇ ਹਨ, ਛੇ ਰੁੱਤਾਂ ਹਨ। ਸੋ ਦੋ ਮਹੀਨਿਆਂ ਬਾਅਦ ਰੁੱਤ ਬਦਲਦੀ ਹੈ। ਜਿੱਥੇ ਪਾਵਨ ਮਹੀਨਾ ਆਰੰਭ ਹੋਇਆ ਹੈ, ਉੱਥੇ ਨਵੀਂ ਰੁੱਤ ਆਈ ਹੈ। ਸੋ ਮੌਸਮ ਬਹਾਰ ਬਦਲੀ ਹੈ। ਉੱਥੇ ਸਤਿਗੁਰੂ ਜੀ ਨਾਲ ਇਹ ਵੀ ਕਿਰਪਾ ਕਰਦੇ ਨੇ ਭਾਈ, ਜੋ ਮੁੱਖ ਵਾਕ ਦੇ ਵਿੱਚ ਮਹਾਰਾਜ ਕਹਿੰਦੇ ਅੱਸੂ ਸੁਖੀ ਵਸੰਦੀਆਂ।
ਇਹ ਜਿਹੜਾ ਪਾਵਨ ਅੱਸੂ ਦਾ ਮਹੀਨਾ ਆਰੰਭ ਹੋਇਆ ਹੈ, ਮਹਾਰਾਜ ਕਹਿੰਦੇ ਇਹਦੇ ਵਿੱਚ ਸੁੱਖ ਕਿਵੇਂ ਮਿਲੇਗਾ, ਸੁੱਖ ਕਿੱਥੇ ਹੈ? ਇਸ ਪਾਵਨ ਮਹੀਨੇ ਦੀ ਵਿਚਾਰ ਦੇ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਨੇ। ਉੱਥੇ ਨਾਲ ਅੱਜ ਜਗਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਬਾਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਗਤ ਦੇ ਮਾਲਕ ਸਤਿਗੁਰੂ, ਉਹਨਾਂ ਦਾ ਅੱਜ ਪਾਵਨ ਪਵਿੱਤਰ ਜੋਤੀ ਜੋਤ ਸਮਾਉਣ ਦਾ ਦਿਹਾੜਾ ਹੈ। ਸੋ ਮਹਾਰਾਜ ਕਿਰਪਾ ਕਰਨ, ਗੁਰੂ ਨਾਨਕ ਸਾਹਿਬ ਜੀ ਦਾ ਪਵਿੱਤਰ ਦਿਹਾੜਾ ਜੋਤੀ ਜੋਤ ਸਮਾਉਣ ਦਾ, ਦਰਗਾਹ ਦੇ ਦਰਵਾਜ਼ੇ ਖੁੱਲ੍ਹੇ ਨੇ ਭਾਈ। ਸੋ ਗੁਰੂ ਨਾਨਕ ਦੀਆਂ ਬਖਸ਼ਿਸ਼ਾਂ ਰਹਿਮਤਾਂ ਨੂੰ ਪ੍ਰਾਪਤ ਕਰਨ ਵਾਸਤੇ ਬੜੇ ਪਿਆਰ ਸੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰੀਏ। ਆਓ ਥੋੜ੍ਹਾ ਜਿਹਾ ਸਮੇਂ ਦੇ ਵਿੱਚ ਪਹਿਲਾਂ ਪਾਵਨ ਸ਼ਬਦ ਦੀ ਵਿਚਾਰ ਨੂੰ ਸਾਂਝਿਆਂ ਕਰੀਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇਸ ਪਾਵਨ ਮਹੀਨੇ ਦੇ ਵਿੱਚ ਸਾਡੇ ਤੇ ਕੀ ਬਖਸ਼ਿਸ਼ ਕਰਦੇ ਹਨ, ਉਸ ਪਾਵਨ ਮਹੀਨੇ ਦੀ ਵਿਚਾਰ ਨੂੰ ਸਰਵਣ ਕਰੀਏ ਜੀ। ਬੜੇ ਪਿਆਰ ਸੇ ਸਾਰੀਆਂ ਸੰਗਤਾਂ ਮਨ ਬਿਰਤੀਆਂ ਨੂੰ ਇਕਾਗਰ ਕਰਨ ਵਾਸਤੇ ਜਿੱਥੇ ਤਨ ਕਰਕੇ ਬੈਠੇ ਹੋ ਉੱਥੇ ਮਨ ਕਰਕੇ ਵੀ ਹਾਜ਼ਰੀ ਲਵਾਈਏ। ਸਾਰੇ ਪਿਆਰ ਨਾਲ ਆਖੋ ਜੀ ਸਤਿਨਾਮ ਸ਼੍ਰੀ, ਗੱਜ ਕੇ ਬੋਲੋ ਸਤਿਨਾਮ ਸ਼੍ਰੀ, ਸਤਿਨਾਮ ਸ਼੍ਰੀ, ਸਤਿਨਾਮ ਸ਼੍ਰੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਪਾਵਨ ਮਹੀਨਾ ਜੋ ਇਹ ਆਰੰਭ ਹੋਇਆ ਹੈ, ਇਸ ਪਾਵਨ ਮਹੀਨੇ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਨੇ ਅਸੁਨ ਪ੍ਰੇਮ ਉਮਾਹੜਾ। ਉਵੇਂ ਆਪਾਂ ਅੱਸੂ ਦਾ ਮਹੀਨਾ ਕਹਿੰਦੇ ਹਾਂ, ਅਖੀਰਲੇ ਅਖੀਰਲੇ ਪਦੇ ਵਿੱਚ ਮਹਾਰਾਜ ਨੇ ਅਖੀਰਲੀ ਪੰਕਤੀ 'ਚ ਅੱਸੂ ਸ਼ਬਦ ਵਰਤਿਆ। ਆਰੰਭ ਦੇ ਵਿੱਚ ਮਹਾਰਾਜ ਕਹਿੰਦੇ ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਏ ਹਰ ਜਾਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰੇ ਅੰਦਰ ਉਮਾਹੜਾ ਪ੍ਰੇਮ ਪੈਦਾ ਹੋਇਆ। ਜਿਵੇਂ ਆਪ ਜੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਰਾਹੀਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪ੍ਰੇਮ ਦੀ ਸਾਖੀ ਸਰਵਣ ਕਰ ਰਹੇ ਹੋ। ਮਹਾਰਾਜ ਲਾਹੌਰ ਦੇ ਵਿੱਚ ਬੈਠੇ ਹੋਏ ਗੁਰੂ ਰਾਮਦਾਸ ਜੀ ਦੇ ਹੁਕਮ ਨੂੰ ਮੰਨ ਕੇ ਲਾਹੌਰ ਜਾਂਦੇ ਨੇ ਤੇ ਕਿੰਨਾ ਸਮਾਂ ਬੀਤ ਜਾਂਦਾ ਹੈ ਤੇ ਅੰਦਰ ਉਮਾਹੜਾ ਪ੍ਰੇਮ ਪੈਦਾ ਹੋ ਜਾਂਦਾ ਹੈ।
ਸੋ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਸ਼ਬਦ ਦੇ ਰਾਹੀਂ ਦਰਸਾਉਂਦੇ ਨੇ। ਮਹਾਰਾਜ ਕਹਿੰਦੇ, ਅਸੁਨ ਪ੍ਰੇਮ ਉਮਾਹੜਾ, ਜਿਹੜੀਆਂ ਜੀਵ ਰੂਪ ਇਸਤਰੀਆਂ ਦੇ ਅੰਦਰ ਉਮਾਹੜਾ ਭਾਵ ਬਹੁਤਾ ਬਹੁਤਾ ਪ੍ਰੇਮ ਪੈਦਾ ਹੁੰਦਾ ਹੈ, ਜ਼ਿਆਦਾ ਪ੍ਰੇਮ ਪੈਦਾ ਹੁੰਦਾ ਹੈ ਉਮਾਹੜਾ। ਜਿਵੇਂ ਜ਼ਿਆਦਾ ਕੋਈ ਚੀਜ਼ ਪੈਦਾ ਹੋ ਜਾਣੀ, ਜਿਵੇਂ ਪਿਛਲੇ ਦਿਨੀ ਪਾਣੀ ਦੇ ਹੜ੍ਹ ਆਏ ਨੇ ਤੇ ਬਹੁਤਾ ਪਾਣੀ ਆ ਗਿਆ, ਸੋ ਉਮਾਹੜਾ ਅੰਦਰੋਂ ਬਹੁਤਾ ਪ੍ਰੇਮ ਪੈਦਾ ਹੋਣਾ, ਉਪਜਾਣਾ, ਉਪਜਣਾ। ਮਹਾਰਾਜ ਕਹਿੰਦੇ ਕਿਉਂ ਮਿਲੀਏ ਹਰ ਜਾਏ, ਕਿਵੇਂ ਮਿਲਿਆ ਜਾਵੇ ਪਰਮੇਸ਼ਰ ਦੇ ਚਰਨਾਂ ਨਾਲ ਮਿਲਾਪ ਕਿਵੇਂ ਹੋਵੇ? ਕਿਉਂਕਿ ਮਹਾਰਾਜ ਕਹਿੰਦੇ ਉਮਾਹੜਾ ਪ੍ਰੇਮ ਪੈਦਾ ਹੋਇਆ, ਬਹੁਤਾ ਪ੍ਰੇਮ ਪੈਦਾ ਹੋਇਆ, ਤੇ ਇਸ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਲ ਕਿਵੇਂ ਮਿਲਿਆ ਜਾਵੇ, ਕੋਈ ਕਿਵੇਂ ਮਿਲਾ ਸਕਦਾ ਹੈ? ਤੇ ਮਹਾਰਾਜ ਅਗਲੀ ਪੰਕਤੀ 'ਚ ਬਚਨ ਕਰਦੇ, ਮਨ ਤਨ ਪਿਆਸ ਦਰਸ਼ਨ ਘਣੀ, ਕਿ ਮੇਰੇ ਅੰਦਰ ਗੁਰੂ ਦੇ ਦਰਸ਼ਨਾਂ ਦੀ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨਾਂ ਦੀ ਬਹੁਤੀ ਪਿਆਸ, ਘਣੀ ਪਿਆਸ ਲੱਗੀ ਹੈ। ਇਹਦਾ ਅਰਥ ਵੀ ਇਹੋ ਕਰਾਂਗੇ, ਬਹੁਤੀ ਘਣੀ ਪਿਆਸ ਲੱਗੀ ਹੋਈ ਏ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨਾਂ ਦੀ। ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਏ, ਮੈਨੂੰ ਕੋਈ ਆਣ ਕੇ ਉਸ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਨਾਲ ਮਿਲਾ ਦੇਵੇ, ਗੁਰੂ ਦੇ ਚਰਨਾਂ ਨਾਲ ਮਿਲਾਪ ਕਰਾ ਦੇਵੇ ਮੇਰਾ ਕੋਈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਇਸ ਪਾਵਨ ਮਹੀਨੇ ਵਿੱਚ ਜੋ ਪ੍ਰੇਮ ਦੀ ਬਾਤ ਕਰਦੇ ਨੇ ਕਿ ਜਿਨ੍ਹਾਂ ਦੇ ਅੰਦਰ ਉਮਾਹੜਾ ਪ੍ਰੇਮ ਪੈਦਾ ਹੋ ਜਾਂਦਾ ਹੈ, ਬਹੁਤਾ ਪ੍ਰੇਮ ਉਪਜਦਾ ਹੈ, ਤੇ ਫਿਰ ਜਿੱਥੇ ਪ੍ਰੇਮ ਪੈਦਾ ਹੁੰਦਾ ਹੈ ਉੱਥੇ ਪਿਆਸ ਪੈਦਾ ਹੁੰਦੀ ਹੈ। ਜਦੋਂ ਪ੍ਰੇਮ ਪੈਦਾ ਹੋਇਆ ਤੇ ਮਹਾਰਾਜ ਕਹਿੰਦੇ ਕਿਉਂ, ਭਾਵ ਕਿ ਕਿਵੇਂ ਮਿਲਿਆ ਜਾਵੇ ਪਰਮੇਸ਼ਰ ਦੇ ਨਾਲ, ਕਿਉਂ ਮਿਲੀਐ ਹਰ ਜਾਏ, ਕਿਵੇਂ ਉਸ ਵਾਹਿਗੁਰੂ ਦੇ ਚਰਨਾਂ ਨਾਲ ਜਾ ਕੇ ਮਿਲਿਆ ਜਾਵੇ? ਕਿਉਂਕਿ ਮੇਰੇ ਅੰਦਰ ਘਣੀ ਪਿਆਸ ਪੈਦਾ ਹੋਈ ਏ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ, ਕੋਈ ਆਣ ਕੇ ਮਿਲਾ ਦੇਵੇ। ਫਿਰ ਅਗਲੀ ਪੰਕਤੀ ਚ ਮਹਾਰਾਜ ਆਪ ਹੀ ਜਵਾਬ ਦਿੰਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿਵੇਂ ਮਿਲਿਆ ਜਾ ਸਕਦਾ ਹੈ? ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾ ਪਾਏ। ਸੰਤ ਜਨ ਜਿਹੜੇ ਰੱਬ ਦੇ ਸਹਾਈ ਹੁੰਦੇ ਨੇ, ਜਿਨ੍ਹਾਂ ਨੇ ਰੱਬ ਦੇ ਨਾਲ ਪਿਆਰ, ਪਰਮੇਸ਼ਰ ਦੇ ਨਾਲ ਪਿਆਰ ਕੀਤਾ ਹੁੰਦਾ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਸੰਤ ਜਨ ਹੁੰਦੇ ਹਨ, ਉਹਨਾਂ ਦਾ ਪਰਮੇਸ਼ਰ ਦੇ ਚਰਨਾਂ ਨਾਲ ਪਿਆਰ ਪਿਆ ਹੁੰਦਾ ਹੈ। ਉਹ ਇੰਨਾ ਪਿਆਰ ਕਰਦੇ ਨੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਕਿ ਰੱਬ ਦੇ ਨਾਲ ਮਿਲਾਪ ਹੋ ਜਾਂਦਾ ਹੈ। ਮੈਂ ਦੱਸਿਓ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆਂ। ਐ ਸੰਤ ਜਨੋ, ਰੱਬ ਦੇ ਪਿਆਰਿਓ, ਮੈਨੂੰ ਉਹ ਮਾਰਗ, ਉਹ ਰਸਤਾ ਦੱਸਣਾ ਕਰੋ ਜਿਸ ਰਸਤੇ ਤੇ ਚੱਲਣ ਦੇ ਨਾਲ ਰੱਬ ਦੇ ਨਾਲ ਮਿਲਾਪ ਹੋ ਜਾਵੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਕੋਈ ਰੱਬ ਦੇ ਪਿਆਰੇ ਦੇ ਪਿਆਰਾ ਮੈਨੂੰ ਆਣ ਕੇ ਮੇਰੇ ਪ੍ਰੀਤਮ ਦੇ ਨਾਲ ਮਿਲਾ ਦੇਵੇ। ਬੇਅੰਤ ਸ਼ਬਦ ਮਹਾਰਾਜ ਵਰਤਦੇ ਨੇ। ਕਿਵੇਂ ਮਿਲਿਆ ਜਾਵੇ, ਕਿਵੇਂ ਮਿਲਾਪ ਹੋਵੇ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਸੰਤ ਸਹਾਈ ਪ੍ਰੇਮ ਕੇ, ਰੱਬ ਦੇ ਜਨ ਸੰਤ ਜਨ ਜਿਹੜੇ ਨੇ ਉਹ ਰੱਬ ਦੇ ਸਹਾਇਕ ਹੁੰਦੇ ਨੇ। ਜਿਵੇਂ ਪਾਵਨ ਬਾਣੀ ਦੇ ਵਿੱਚ ਮਹਾਰਾਜ ਬਚਨ ਕਰਦੇ ਨੇ, ਗਰੀਬ ਨਵਾਜ ਸਤਿਗੁਰੂ ਜੀ ਪਾਵਨ ਬਾਣੀ ਫਰੀਦ ਸਾਹਿਬ ਦੇ ਸ਼ਲੋਕਾਂ ਦੇ ਵਿੱਚ ਵੀ ਦੋ ਪਿਆਰਿਆਂ ਦੀ, ਰੱਬ ਦੇ ਪਿਆਰੇ ਮਹਾਂਪੁਰਖਾਂ ਨੂੰ, ਸੰਤ ਜਨਾਂ ਨੂੰ ਜਗਿਆਸੂ ਬੇਨਤੀ ਕਰਦਾ ਹੈ ਕਿ ਐ ਰੱਬ ਦੇ ਪਿਆਰੇ ਸੰਤ ਜਨੋ, ਮੈਨੂੰ ਦੱਸਣਾ ਕਰੋ ਕਿ ਰੱਬ ਦੇ ਨਾਲ ਮਿਲਿਆ ਕਿਵੇਂ ਜਾਵੇ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਕਵਣ ਸੋ ਅੱਖਰ, ਕਿਹੜੇ ਉਹ ਅੱਖਰ, ਕਿਹੜੇ ਬੋਲ ਬੋਲਾਂ, ਕਵਣ ਸੋ ਅੱਖਰ ਕਵਣ ਗੁਣ, ਕਿਹੜਾ ਗੁਣ ਧਾਰਨ ਕਰਾਂ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਿਹੜਾ ਮੈਂ ਗੁਣ ਧਾਰਨ ਕਰ ਲਵਾਂ, ਕਿਹੜੇ ਬੋਲ ਬੋਲਾਂ ਜਿਹਦੇ ਨਾਲ ਪਿਆਰਾ ਪਤੀ ਪਰਮੇਸ਼ਰ ਮੇਰੇ ਵਸ ਵਿੱਚ ਹੋ ਜਾਵੇ। ਫਿਰ ਉਹ ਸਖੀ ਜਨ ਮਹਾਤਮਾ ਰੱਬ ਦੇ ਪਿਆਰੇ ਜਗਿਆਸੂ ਦੀ ਬੇਨਤੀ ਸੁਣ ਕੇ ਅੱਗੋਂ ਫਿਰ ਜਵਾਬ ਦਿੰਦੇ ਨੇ, ਕਹਿੰਦੇ ਕਿਵੇਂ ਮਿਲਿਆ ਜਾਵੇ, ਕੀ ਪੁੱਛਦਾ ਹੈ ਰੱਬ ਦੇ ਨਾਲ ਮਿਲਾਪ ਕਿਵੇਂ ਹੋਵੇ, ਕੀ ਪੁੱਛਦਾ ਹੈ ਰੱਬ ਦੇ ਨਾਲ ਮਿਲਿਆ ਕਿਵੇਂ ਜਾਵੇ। ਤੇ ਬਚਨ ਕਰਦੇ ਕਹਿੰਦੇ ਨਿਵਣ ਸੋ ਅੱਖਰ ਖਵਨ ਗੁਣ ਜਿਹਬਾ ਮਨੀਆਂ ਮੰਤ। ਕਹਿੰਦੇ ਆ ਤਿੰਨ ਗੁਣ ਆਪਣੇ ਜੀਵਨ ਵਿੱਚ ਧਾਰਨ ਕਰ ਲਾ, ਤੇਰਾ ਰੱਬ ਦੇ ਨਾਲ ਮਿਲਾਪ ਹੋ ਜਾਵੇਗਾ। ਤਿੰਨ ਗੁਣ ਆਪਣੇ ਜੀਵਨ ਵਿੱਚ ਧਾਰਨ ਕਰ ਲਾ, ਕਿਹੜੇ ਜੀ? ਨਿਵਣ ਸੋ ਅੱਖਰ, ਨਿਉਣਾ ਸਿੱਖ ਲਾ, ਨਿਮਰਤਾ ਧਾਰਨ ਕਰ ਲਾ।
ਆਪਣੇ ਅੰਦਰ ਇਹ ਨਿਮਰਤਾ ਆ ਜਾਵੇ ਕਿ ਨਿਉਣਾ ਕਿਵੇਂ ਹੈ। ਜੇ ਤੇਰੇ ਕੋਲੋਂ ਗਲਤੀ ਹੋਈ ਹੈ ਤਾਂ ਵੀ ਸੱਤ ਬਚਨ ਕਹਿ ਦੇ, ਨਹੀਂ ਵੀ ਹੋਈ ਤਾਂ ਵੀ ਸੱਤ ਬਚਨ ਕਹਿ ਦੇ। ਨਿਮਰਤਾ ਦਾ ਗੁਣ ਤੇਰੇ ਅੰਦਰ ਆ ਜਾਵੇ। ਨਿਵਣ ਸੁਅੱਖਰ ਖਵਣ ਗੁਣ, ਖਿਮਾ ਦਾ ਗੁਣ ਤੇਰੇ ਅੰਦਰ ਆ ਜਾਵੇ। ਖਿਮਾ ਕਿਵੇਂ ਮੰਗਣੀ ਹੈ? ਜਿਹਦੇ ਅੰਦਰ ਨਿਮਰਤਾ ਆ ਗਈ, ਖਿਮਾ ਦਾ ਗੁਣ ਆ ਗਿਆ, ਤੇ ਮਹਾਰਾਜ ਕਹਿੰਦੇ ਜਿਹਬਾ ਮਣੀਆਂ ਮੰਤ, ਅੰਦਰ ਮਿੱਠਾ ਬੋਲਣ ਦਾ ਗੁਣ ਆ ਗਿਆ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਪਿਆਰਾ ਮੇਰਾ ਗੁਰੂ ਰੱਬ ਪਰਮੇਸ਼ਰ ਜਿਹੜੇ ਮਿੱਠੇ ਬੋਲ ਬੋਲਦਾ ਹੈ, ਉਸ ਪਿਆਰੇ ਦੀ ਬਖਸ਼ਿਸ਼ ਦੇ ਨਾਲ ਤੇਰੇ ਅੰਦਰ ਵੀ ਮਿੱਠਾ ਬੋਲਣ ਦਾ ਗੁਣ ਆ ਜਾਵੇ। ਨਿਵਣ ਸੁਅੱਖਰ ਖਵਣ ਗੁਣ, ਨਿਮਰਤਾ ਦਾ ਗੁਣ, ਖਿਮਾ ਦਾ ਗੁਣ, ਮਿੱਠਾ ਬੋਲਣ ਦਾ ਗੁਣ ਤੇਰੇ ਅੰਦਰ ਆ ਗਿਆ। ਤੇ ਮਹਾਰਾਜ ਕਹਿੰਦੇ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਕਹਿੰਦੇ ਆ ਤਿੰਨ ਗੁਣ ਧਾਰਨ ਕਰ ਲਾ ਤੇ ਉਹ ਕੰਤ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਵੇਗਾ। ਇਹ ਗੁਣ ਕੋਈ ਆਪਣੇ ਘਰ ਵਿੱਚ ਧਾਰਨ ਕਰ ਲਵੇ, ਕੋਈ ਬੀਬੀ ਆਪਣੇ ਘਰ ਵਿੱਚ ਤਿੰਨ ਗੁਣ ਲੈ ਲਵੇ, ਉਸ ਘਰ ਦੇ ਵਿੱਚ ਕਦੀ ਕੁਪੱਤ ਨਹੀਂ ਹੋਵੇਗਾ, ਉਸ ਘਰ ਦੇ ਵਿੱਚ ਕਦੀ ਲੜਾਈਆਂ ਨਹੀਂ ਪੈਣਗੀਆਂ। ਜਦੋਂ ਅੱਗੋਂ ਫਿਰ ਕਬੋਲ ਬੋਲਣੇ, ਉੱਚਾ ਬੋਲਣਾ, ਉੱਥੇ ਫਿਰ ਲੜਾਈਆਂ ਪੈਂਦੀਆਂ। ਮਹਾਰਾਜ ਕਹਿੰਦੇ ਇਹ ਇੱਕ ਗ੍ਰਸਤੀ ਜੀਵਨ ਦੇ ਵਿੱਚ ਕੋਈ ਆਪਣੇ ਘਰ ਵਿੱਚ ਆ ਤਿੰਨ ਗੁਣ ਨਿਮਰਤਾ ਦੇ ਧਾਰਨ ਕਰ ਲਵੇ, ਉਸ ਘਰ ਵਿੱਚ ਸਵਰਗ ਬਣ ਜਾਂਦਾ ਹੈ। ਤੇ ਕੋਈ ਜਗਿਆਸੂ ਰੱਬ ਦੀ ਮਿਲਣ ਦੀ ਤਾਂਘ ਦੇ ਵਿੱਚ ਇਹ ਤਿੰਨ ਗੁਣ ਧਾਰਨ ਕਰ ਲਵੇ, ਉਹਦਾ ਰੱਬ ਦੇ ਨਾਲ ਮਿਲਾਪ ਹੋ ਜਾਂਦਾ ਹੈ। ਇੰਨੇ ਵੱਡੇ ਨੇ ਤਿੰਨ ਗੁਣ, ਨਿਵਣ ਸੁਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਭਾ ਕਹਿੰਦੇ ਭਾਵੇਂ ਉਹ ਦੁਨਿਆਵੀ ਕੰਤ ਹੋਵੇ, ਦੁਨਿਆਵੀ ਪਤੀ ਹੋਵੇ, ਤੇ ਭਾਵੇਂ ਉਹ ਪਤੀ ਪਰਮੇਸ਼ਰ ਰੱਬ ਹੋਵੇ, ਜਿਹਦੇ ਅੱਗੇ ਤਿੰਨ ਗੁਣ ਧਾਰਨ ਕਰ ਲੇਗੀ ਨਾ, ਤੇ ਕਹਿੰਦੇ ਉਹ ਪਰਮੇਸ਼ਰ ਭਾਵੇਂ ਦੁਨਿਆਵੀ ਹੈ ਤੇ ਭਾਵੇਂ ਉਹ ਪਤੀ ਪਰਮੇਸ਼ਰ ਰੱਬ ਹੈ, ਉਹ ਵਸ ਵਿੱਚ ਆ ਜਾਵੇਗਾ। ਸੋ ਇਹ ਰੱਬ ਨੂੰ ਮਹਾਰਾਜ ਕਹਿੰਦੇ ਉਹ ਸੰਤ ਜਨਾਂ ਨੇ ਤਿੰਨ ਗੁਣ ਧਾਰਨ ਕੀਤੇ ਹੋਏ ਨੇ, ਜਿਨ੍ਹਾਂ ਕਰਕੇ ਉਹ ਸੰਤ ਜਨ ਰੱਬ ਦੇ ਪਿਆਰੇ, ਰੱਬ ਦੇ ਸਹਾਇਕ ਹੁੰਦੇ ਨੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਕਹਿੰਦੇ ਉਹ ਸੰਤ ਜਨ ਰੱਬ ਦੇ ਪਿਆਰੇ ਜਿਹੜੇ ਰੱਬ ਦੇ ਸਹਾਈ ਹੁੰਦੇ ਨੇ, ਉਹਨਾਂ ਨੇ ਰੱਬ ਦੇ ਨਾਲ ਪ੍ਰੇਮ ਕੀਤਾ ਹੈ। ਮੈਂ ਉਹਨਾਂ ਦੇ ਹਉ ਤਿਨ ਕੇ ਲਾਗਾ ਪਾਏ, ਮੈਂ ਉਹਨਾਂ ਦੇ ਚਰਨੀ ਲੱਗਦਾ ਹਾਂ।
ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਤੇ ਮਹਾਰਾਜ ਕਹਿੰਦੇ ਪ੍ਰਭੂ ਤੋਂ ਬਗੈਰ ਸੁੱਖ ਨਹੀਂ ਮਿਲ ਸਕਦਾ। ਕੋਈ ਬੰਦਾ ਕਵੇ ਨਾ ਪੈਸੇ ਕਰਕੇ ਸੁੱਖ ਮਿਲ ਜੇ, ਕੋਠੀਆਂ ਜਾਇਦਾਦਾਂ ਜ਼ਮੀਨਾਂ ਕਰਕੇ ਸੁੱਖ ਮਿਲ ਜਾਵੇ, ਨਹੀਂ ਮਿਲ ਸਕਦਾ। ਮਹਾਰਾਜ ਕਹਿੰਦੇ ਨੇ ਵਿਨ ਪ੍ਰਭ ਕਿਉ ਸੁਖ ਪਾਈਏ, ਪ੍ਰਭੂ ਤੋਂ ਬਗੈਰ ਸੁੱਖ ਨਹੀਂ ਪ੍ਰਾਪਤ ਹੋ ਸਕਦਾ, ਦੂਜੀ ਨਾਹੀ ਜਾਏ। ਕਹਿੰਦੇ ਭਾਵੇਂ ਦੂਜੀ ਥਾਂ ਜਿੱਥੇ ਮਰਜ਼ੀ ਚਲਾ ਜਾਵੇ, ਮਹਾਰਾਜ ਕਹਿੰਦੇ ਨਹੀਂ ਸੁੱਖ ਮਿਲ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਦੂਜੀ ਨਾਹੀ ਜਾਏ। ਸੱਚੇ ਪਾਤਸ਼ਾਹ ਕਹਿੰਦੇ ਪ੍ਰਭੂ ਤੋਂ ਬਗੈਰ, ਪਿਆਰੇ ਤੋਂ ਬਗੈਰ, ਉਸ ਪਤੀ ਪਰਮੇਸ਼ਰ ਰੱਬ ਦੇ ਚਰਨਾਂ ਦੇ ਨਾਲ ਜੁੜਨ ਤੋਂ ਬਗੈਰ ਤੈਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਤੇ ਮਹਾਰਾਜ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਜੇ ਚਾਹੁੰਦਾ ਸੁੱਖ ਲੈਣਾ ਤੇ ਫਿਰ ਪਿਆਰੇ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਣਾ ਕਰ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਤੇ ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਪ੍ਰੇਮ ਰਸ ਨੂੰ ਚੱਖ ਲਿਆ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦੇ ਅੰਦਰੋਂ ਪ੍ਰੇਮ ਆ ਗਿਆ ਹੈ, ਮਹਾਰਾਜ ਕਹਿੰਦੇ ਉਹ ਤ੍ਰਿਪਤ ਹੋ ਗਏ ਨੇ, ਫਿਰ ਉਹਨਾਂ ਦੇ ਅੰਦਰ ਤ੍ਰਿਪਤੀ ਆ ਗਈ ਹੈ। ਤ੍ਰਿਪਤ ਕਦੋਂ ਹੁੰਦਾ ਹੈ ਬੰਦਾ? ਜਦੋਂ ਉਸ ਦੇ ਅੰਦਰ ਪ੍ਰੇਮ ਰਸ ਆ ਜਾਵੇ। ਜਿਵੇਂ ਗੁੰਗੇ ਨੂੰ ਗੁੜ ਦਿੱਤਾ, ਗੁੰਗੇ ਨੇ ਗੁੜ ਖਾ ਲਿਆ ਤੇ ਪੁੱਛਿਆ ਗੁੰਗਿਆ ਗੁੜ ਦਾ ਸਵਾਦ ਕਿੰਨਾ ਕੁ ਸੀ? ਤੇ ਗੁੰਗਾ ਬੋਲ ਨਹੀਂ ਸਕਦਾ, ਜ਼ੁਬਾਨ ਨਹੀਂ ਹੈਗੀ, ਬੋਲਿਆ ਨਹੀਂ ਜਾ ਸਕਦਾ, ਪਰ ਇਸ਼ਾਰੇ ਦੇ ਨਾਲ ਗੁੰਗਾ ਬੋਲ ਦੱਸਦਾ ਹੈ, ਕਹਿੰਦਾ ਬੜਾ ਹੀ ਸਵਾਦ ਸੀ। ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ, ਪੁੱਛਿਆ ਦੱਸ ਨਹੀਂ ਸਕਦਾ, ਕਹਿੰਦੇ ਪਰ ਸਵਾਦ ਬਹੁਤ ਹੈ। ਇਸੇ ਤਰ੍ਹਾਂ ਜਿਨ੍ਹਾਂ ਨੇ ਪ੍ਰੇਮ ਰਸ ਨੂੰ ਚੱਖ ਲਿਆ ਹੁੰਦਾ ਏ, ਉਹ ਪ੍ਰੇਮ ਰਸ ਦਾ ਸਵਾਦ ਇੰਨਾ ਜ਼ਿਆਦਾ ਹੁੰਦਾ ਏ, ਉਹ ਤ੍ਰਿਪਤ ਹੋ ਜਾਂਦੇ ਨੇ। ਤ੍ਰਿਪ ਸੇ ਤ੍ਰਿਪਤ ਰਹੇ ਅਘਾਏ, ਉਹਨਾਂ ਦੇ ਅੰਦਰ ਤ੍ਰਿਪਤੀ ਆ ਜਾਂਦੀ ਹੈ। ਫਿਰ ਉਹਨਾਂ ਨੂੰ ਦੁਨੀਆ ਦੇ ਰਸਾਂ ਦੀ ਹੋਰ ਫਿਰ ਦੁਨੀਆ ਦੇ ਰਸ ਕਸ ਚੰਗੇ ਨਹੀਂ ਲੱਗਦੇ। ਆਪਾਂ ਨਿਤਨੇਮ ਦੇ ਵਿੱਚ ਬਾਣੀ ਪੜ੍ਹਦੇ ਹਾਂ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤੇ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ।
ਕਹਿੰਦੇ ਐ ਰਸਨਾ ਤੂੰ ਬੜੇ ਪਦਾਰਥ ਚੱਖਦੀ ਏ, ਬੜੇ ਪਦਾਰਥ ਛਕਦੀ ਏ, ਪਰ ਤੇਰੀ ਤ੍ਰਿਪਤੀ ਨਹੀਂ ਹੁੰਦੀ। ਕਿੰਨੇ ਪਦਾਰਥ ਦੁਨੀਆ ਦੇ ਛਕਦੀ ਏ, ਪਰ ਇਹ ਤ੍ਰਿਪਤ ਨਹੀਂ ਹੁੰਦੀ। ਕਹਿੰਦੇ ਪਰ ਜਦੋਂ ਹਰੀ ਦਾ ਰਸ ਇਹਦੇ ਪੱਲੇ ਵਿੱਚ ਪੈ ਗਿਆ ਨਾ, ਫਿਰ ਰਸਨਾ ਨੇ ਤ੍ਰਿਪਤ ਹੋ ਜਾਣਾ ਹੈ, ਤ੍ਰਿਪਤ ਹੋ ਜਾਣਾ। ਫਿਰ ਮਹਾਰਾਜ ਕਹਿੰਦੇ ਤ੍ਰਿਪਤ ਰਹੇ ਅਘਾਏ। ਮਹਾਰਾਜ ਕਹਿੰਦੇ ਫਿਰ ਤ੍ਰਿਪਤ ਹੋ ਜਾਂਦਾ ਕਦੋਂ? ਜਦੋਂ ਪ੍ਰੇਮ ਰਸ ਨੂੰ ਚੱਖ ਲੈਂਦਾ ਹੈ। ਆਪ ਤਿਆਗ ਬਿਨਤੀ ਕਰਹਿ, ਲਿਹੋ ਪ੍ਰਭੂ ਲੜ ਲਾਏ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਪ੍ਰਭੂ ਦੇ ਲੜ ਲੱਗਣ ਵਾਸਤੇ, ਪ੍ਰਭੂ ਦੇ ਨਾਲ ਮਿਲਾਪ ਕਰਨ ਵਾਸਤੇ ਤੇ ਸੁੱਖ ਪ੍ਰਾਪਤ ਕਰਨ ਵਾਸਤੇ ਆ ਦੂਜੀ ਜੁਗਤੀ ਮਹਾਰਾਜ ਇਸ ਬਾਣੀ ਰਾਹੀਂ ਦੱਸਦੇ ਨੇ। ਦੂਜਾ ਨੁਕਤਾ ਮਹਾਰਾਜ ਦੱਸਦੇ ਨੇ, ਆਪ ਤਿਆਗ ਬੇਨਤੀ ਕਰੇ, ਆਪਣਾ ਆਪ ਹਉਮੈ ਦਾ ਤਿਆਗ ਕਰ ਦੇਵੇ, ਆਪ ਦੀ ਹਉਮੈ ਨੂੰ ਛੱਡ ਕੇ ਗੁਰੂ ਦੇ ਅੱਗੇ ਬੇਨਤੀ ਕਰੇ। ਜਦੋਂ ਜਿੰਨਾ ਚਿਰ ਹਉਮੈ ਨਹੀਂ ਨਾ ਖਤਮ ਹੁੰਦੀ, ਓਨਾ ਚਿਰ ਬੇਨਤੀ ਪ੍ਰਵਾਨ ਨਹੀਂ ਹੋਣੀ। ਜਿੰਨਾ ਚਿਰ ਮੈਂ ਨਹੀਂ ਮਰਦੀ ਬੰਦੇ ਦੀ, ਓਨਾ ਚਿਰ ਰੱਬ ਦੇ ਅੱਗੇ ਪ੍ਰਵਾਨ ਨਹੀਂ ਹੋਇਆ ਜਾਣਾ। ਤੇ ਮਹਾਰਾਜ ਕਹਿੰਦੇ ਆਪ ਤਿਆਗ, ਆਪਣੇ ਆਪ ਨੂੰ ਤਿਆਗ ਕੇ, ਆਪਣੇ ਆਪ ਦਾ ਤਿਆਗ ਕਰਕੇ, ਆਪਦੀ ਹਉਮੈ ਨੂੰ ਮਾਰ ਕੇ, ਤੇ ਮਹਾਰਾਜ ਕਹਿੰਦੇ ਬੇਨਤੀ ਕਰੇ, ਲਿਹੋ ਪ੍ਰਭੂ ਲੜ ਲਾਏ। ਹੇ ਪ੍ਰਭੂ ਪਰਮੇਸ਼ਰ, ਆਪਦੇ ਚਰਨਾਂ ਦੇ ਲੜ ਦੇ, ਆਪਣੇ ਚਰਨਾਂ ਦੇ ਨਾਲ ਲੜ ਲਾਉਣਾ ਕਰੋ।